ਸੱਚ ਹੀ ਕਹਿੰਦੇ ਆ ਸਿਆਣੇ, ਕਹਿੰਦੇ ਜਦੋਂ ਉਸ ਮਾਲਕ ਨੇ ਦੇਣਾ ਹੁੰਦਾ ਹੈ, ਤਾਂ ਫਿਰ ਉਹ ਛੱਪੜ ਪਾੜ ਕੇ ਦਿੰਦਾ ਹੈ। ਤਾਂ ਇਹ ਕਹਾਣੀ ਸੱਚ ਹੋਈ ਹੈ। ਮੇਰੇ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਲਾਟਰੀਆਂ ਵਾਲਾ ਇੱਕ ਕਾਊਂਟਰ, ਤੁਹਾਨੂੰ ਪਹਿਲਾਂ ਦੱਸ ਦਈਏ ਕਿ ਕੱਲ ਜੋ ਇੱਕ ਕਰੋੜ ਰੁਪਏ ਦਾ ਇਨਾਮ ਨਿਕਲਿਆ, ਉਸ ਤੋਂ ਬਾਅਦ ਕਈ ਸਾਡੇ ਵੀਰਾਂ ਦਾ ਸਵਾਲ ਸੀ ਕਿ ਜਿਸ ਸ਼ਖਸ ਨੂੰ ਇਹ ਇਨਾਮ ਨਿਕਲਿਆ ਉਸ ਨੂੰ ਤਾਂ ਦਿਖਾਓ। ਤਾਂ ਅੱਜ ਉਸ ਬਾਰੇ ਦੱਸਣਾ ਤਾਂ ਕੀ ਉਸ ਨੂੰ ਖੁਦ ਹੀ ਤੁਹਾਡੇ ਰੂਬਰੂ ਕਰਾਉਂਦੇ ਆ। ਪਹਿਲਾਂ ਦੱਸ ਦਈਏ ਕਿ ਇੱਕ ਸ਼ਖਸ ਜੋ ਪਹਿਲਾਂ ਵਕੀਲ ਦੇ ਕੋਲੇ ਕਲਰਕ ਹੁੰਦਾ ਹੈ, ਤਾਂ ਫਿਰ ਕਿਨਹੀ ਕਾਰਨਾਂ ਕਾਰਨ ਉਹ ਨੌਕਰੀ ਛੱਡ ਦਿੰਦਾ ਹੈ। ਉਸ ਤੋਂ ਬਾਅਦ ਫਾਜ਼ਿਲਕਾ ਦੇ ਮਹਿਰੀਆ ਬਾਜ਼ਾਰ ਵਿਖੇ ਚਾਰ ਮਹੀਨੇ ਪਹਿਲਾਂ ਉਹ ਖੁਦ ਲਾਟਰੀਆਂ ਦਾ ਕੰਮ ਕਰਦਾ ਹੈ। ਤਾਂ ਕਹਿੰਦੇ ਆ ਕਿ ਉੱਪਰ ਵਾਲਾ ਜਦੋਂ ਵੀ ਦਿੰਦਾ ਹੈ ਤਾਂ ਫਿਰ ਛੱਪੜ ਫਾੜ ਕੇ ਦਿੰਦਾ ਹੈ, ਤਾਂ ਉਹ ਕਹਾਵਤ ਸੱਚ ਹੋਈ ਹੈ ਹਰਬੰਸ ਸਿੰਘ ਦੇ ਨਾਲ। ਜਲਾਲਾਬਾਦ ਦੇ ਕਰਨ ਅਰਜੁਨ ਲਾਟਰੀ ਏਜੰਸੀ ਤੋਂ ਟਿਕਟ ਖਰੀਦੀ ਜਾਂਦੀ ਹੈ ਤਾਂ ਫਿਰ ਇੱਕ ਕਰੋੜ ਦਾ ਇਨਾਮ ਲੱਗਿਆ। ਤਾਂ ਇੱਕ ਕਰੋੜ ਦਾ ਇਨਾਮ ਲੱਗਿਆ ਜਿਸ ਸ਼ਖਸ ਨਾਲ ਤੁਹਾਨੂੰ ਮਿਲਾਨੇ ਆ ਉਸ ਸ਼ਖਸ ਦੇ ਨਾਲ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਬੰਸ ਸਿੰਘ ਹੈ।
ਹਰਬੰਸ ਸਿੰਘ ਜੀ, ਪਹਿਲਾਂ ਆਪਦੇ ਬਾਰੇ ਥੋੜਾ ਜਿਹਾ ਦੱਸੋ, ਕੀ ਕੰਮਕਾਰ ਕਰਦੇ ਹੋ, ਪਹਿਲਾਂ ਕੀ ਕਰਦੇ ਸੀ, ਹੁਣ ਕੀ ਕਰਦੇ ਹੋ?
ਪਹਿਲਾਂ ਸਰ ਮੈਂ ਕੋਰਟ ਵਿੱਚ ਇੱਕ ਵਕੀਲ ਸਾਹਿਬ ਨੇ ਮੇਰੇ ਰਿਸ਼ਤੇਦਾਰ, ਉਹਨਾਂ ਕੋਲੇ ਮੈਂ ਪ੍ਰਾਈਵੇਟ ਨੌਕਰੀ ਕਰਦਾ ਸੀ।
ਹੂੰ।
ਹਾਂਜੀ ਸਰ।
ਕਿੰਨਾ ਚਿਰ ਕੀਤੀ?
ਸਰ, ਉਹਨਾਂ ਕੋਲੇ ਮੈਂ ਚਾਰ ਸਾਲ ਨੌਕਰੀ ਕੀਤੀ।
ਫੇਰ?
ਹਾਂਜੀ ਸਰ, ਫਿਰ ਉਹਨਾਂ ਕੋਲੋਂ ਮੇਰੇ ਸੈੱਟ ਨਹੀਂ ਆਇਆ ਤੇ ਉਹਨਾਂ ਕੋਲੋਂ ਹਟ ਗਿਆ। ਹਾਂਜੀ ਹਾਂਜੀ ਸਰ, ਫਿਰ ਮੈਂ ਇਹ ਭਰਾ ਜੀ ਨੇ ਕਰਨ ਅਰਜੁਨ ਜਿਹੜੇ ਜਲਾਲਾਬਾਦ ਲੋਟਰੀ, ਉਹਨਾਂ ਕੋਲ ਮੈਂ ਗਿਆ ਟਿਕਟ ਪਾਉਣ ਤੇ ਇਹਨਾਂ ਨੂੰ ਮੈਂ ਦੇਖਿਆ ਟਿਕਟਾਂ ਵੇਚੀ ਜਾਂਦੇ ਸੀ।
ਅੱਛਾ, ਉਸ ਤੋਂ ਬਾਅਦ ਕੀ ਕੰਮ ਕੀਤਾ? ਹੂੰ। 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 ਹੂੰ।
ਜਦੋਂ ਟਿਕਟਾਂ ਵੇਚੀ ਜਾਂਦੇ ਤੇ ਮੈਂ ਇਹਨਾਂ ਨਾਲ ਗੱਲਬਾਤ ਕੀਤੀ, ਮੈਂ ਲੋਟਰੀ ਦਾ ਕੰਮ ਕਰਨਾ ਚਾਹੁੰਦਾ, ਤੇ ਇਹ ਭਰਾ ਜੀ ਮੈਨੂੰ ਮਿਲੇ ਫਸਟ ਟਾਈਮ ਤੇ ਇਹਨਾਂ ਨੇ ਮੈਨੂੰ ਇੱਥੇ ਲੋਟਰੀ ਦਾ ਕੰਮ ਹਾਂ ਕਾਊਂਟਰ ਲਵਾਤਾ ਜੀ।
ਹੂੰ। ਕਿੰਨਾ ਚਿਰ ਪਹਿਲਾਂ ਲਾਇਆ?
ਅੱਜ ਤੋਂ ਚਾਰ ਮਹੀਨੇ ਪਹਿਲਾਂ ਜੀ।
ਅੱਛਾ, ਸਿਰਫ ਚਾਰ ਮਹੀਨੇ ਪਹਿਲਾਂ ਕਾਊਂਟਰ ਲਾਇਆ।
ਹਾਂਜੀ ਭਾਈ, ਸਿਰਫ ਚਾਰ।
ਅੱਛਾ, ਤੇ ਹੁਣ ਕਰੋੜ ਦਾ ਨਿਕਲਿਆ?
ਹਾਂਜੀ, ਇੱਕ ਕਰੋੜ ਨਾਮ।
ਕਿਵੇਂ ਨਿਕਲਿਆ? ਤੁਸੀਂ ਤਾਂ ਲਾਟਰੀਆਂ ਵੇਚਣ ਵਾਲੇ ਹੋ, ਫਿਰ ਤੁਹਾਨੂੰ ਹੀ ਇਨਾਮ ਕਿਵੇਂ ਨਿਕਲਿਆ? ਬੜੇ ਲੋਕ ਸਵਾਲ ਕਰਨਗੇ ਵੀ ਇਹ ਤਾਂ ਵੇਚਣ ਵਾਲੇ ਆ, ਇਹਨੂੰ ਕਿਵੇਂ ਨਿਕਲਿਆ?
ਹਾਂਜੀ ਸਰ, ਇਹ ਮੇਰੀ ਛੋਟੀ ਜਿਹੀ ਗੁੜੀਆ ਆਈ।
ਹਾਂਜੀ।
ਕੱਲ ਮੈਂ ਇਹਨੂੰ ਨਾਲ ਲੈ ਕੇ ਆਈ ਸਕੂਲ ਤੋਂ, ਜਦੋਂ ਆਏ ਮੈਂ ਖਾਣਾ ਖਾਣ ਕਰ ਗਿਆ ਜੀ, ਮੈਂ ਗੁੜੀਆ ਨੂੰ ਨਾਲ ਲੈ ਕੇ ਆਇਆ ਜੀ।
ਹਾਂ। ਹਾਂ।
ਜਦੋਂ ਗੁੜੀਆ ਨੂੰ ਨਾਲ ਲੈ ਕੇ ਆਇਆ, ਇਹਨਾਂ ਨੇ ਨਾ।